ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ? ਹਾਂਜੀ ਬਾਈ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਜੀ ਕਿ ਕੰਮ ਹੈ ਆਪਣੇ ਸਾਧਾਂ ਵਾਲੇ ਤੇ ਮੇਰਾ ਭਰਾ ਡੇਲੀ ਤੇ ਡੇਲੀ ਮੇਰਾ ਵੀਰ ਫਿਰ ਸੱਪ ਹੀ ਕੱਢੀ ਦੇ ਨੇ ਮੇਰਾ ਭਰਾ। ਠੀਕ ਹੈ ਜੀ, ਤਾੜੇ ਵੇ ਪਿੰਜਰਿਆਂ ਦੇ ਵਿੱਚ ਤੇ ਤੁਹਾਨੂੰ ਵਿਖਾਉਣੇ ਆ ਅੱਜ ਵਾਲੇ ਆਪਣੇ ਸਾਹਨਾਂ ਦੀ ਕੁਆਲਿਟੀ, ਕਰੋ ਚੈੱਕ ਮੇਰਾ ਵੀਰ। ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ? ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਮੇਰਾ ਵੀਰ ਠੀਕ ਠਾਕ ਹੋਣਗੇ। ਠੀਕ ਹੈ ਜੀ, ਵੀਡੀਓ ਆਪਣੀ ਵੇਖ ਕੇ ਮੇਰਾ ਭਰਾ ਆਨੰਦ। ਹਾਂਜੀ ਵੀ ਦਰਸ਼ਕ ਵੀਰੋ, ਬਹੁਤ ਆਪਣੇ ਸੱਜਣਾ ਦੀ ਮੇਰਾ ਵੀ ਰਿਕੁਆਇਰਮੈਂਟ ਸੀ, ਕਾਸ਼ ਵੀਰੇ ਵੱਡਾ ਜੋੜਾ ਕੋਈ ਕੱਢੋ 1000 ਵਾਲੇ ਕਬੂਤਰਾਂ ਦੇ ਵਿੱਚੋਂ। ਸੋ ਉਹ ਸੱਜਣ ਆਪਣੇ ਭਰਾ ਦੇ ਨਾਲ ਮੇਰਾ ਵੀਰ ਕਰ ਸਕਦੇ ਨੇ ਕੰਟੈਕਟ। ਬਾਈ ਜੀ, ਜੋੜਾ ਉਹ ਜਿਹਨੂੰ ਕਹਿੰਦੇ ਆ ਨਾ ਨੀਰੀ ਤਬਾਹੀ ਸੱਜਣੋ, ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਛੱਡ ਦੋ ਬੱਚੇ ਇਸ ਜੋੜੀ ਦੇ, ਜੇ ਬੱਚੇ ਇਹਨਾਂ ਦੇ ਨਿਕਲ ਗਏ ਆਪਾਂ ਜ਼ਿੰਮੇਵਾਰ ਆ ਉਸ ਚੀਜ਼ ਦੇ। ਠੀਕ ਹੈ, ਅਸੀਂ ਨਹੀਂ ਕਹਿੰਦੇ ਵੀਰੇ ਸਾਡੇ ਜੋੜਿਆਂ ਦਾ ਰੇਟ 4000 ਆ, 5000 ਆ, ਨਹੀਂ ਮੇਰਾ ਵੀਰ, ਬਿਲਕੁਲ ਸੱਜਣੋ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜੀਆਂ ਆਪਣੇ ਕੋਲੇ ਬੈਠੀਆਂ ਹੁੰਦੀਆਂ ਨੇ। ਠੀਕ ਹੈ, ਕੋਸ਼ਿਸ਼ ਕਰੀਦੀ ਮੇਰਾ ਭਰਾ ਹਰ ਬੰਦੇ ਦਾ ਆਪਾਂ ਸ਼ੌਂਕ ਪੁਗਾ ਸਕੀਏ। ਜਦੋਂ ਤੱਕ ਤੁਸੀਂ ਸਾਥ ਦਓਗੇ, ਆਪਣੇ ਭਰਾ ਸਾਥ ਦੇਣਗੇ ਮੇਰਾ ਵੀਰ, ਆਪਾਂ ਖਰੇ ਤੋਂ ਖਰੇ ਜਾਨਵਰ ਸੱਜਣੋ ਬਿਲਕੁਲ ਟੌਪ। ਦੇਖੋ ਝੋਟਾ ਆਪਣਾ ਲੱਗ ਗਿਆ ਗੁੜਕਣ, ਪਤਾ ਲੱਗਦਾ ਮੇਰਾ ਵੀਰ ਪਿੰਜਰੇ ਦੇ ਵਿੱਚ ਕੋਈ ਸਾਹਣ ਫਿਰਦੇ ਆ। ਠੀਕ ਹੈ, ਨਹੀਂ ਤਾਂ ਇਹੋ ਜਿਹੇ ਜੋੜੇ ਲੋਕੀ ਮੇਰਾ ਭਰਾ 4 ਤੋਂ 5000 ਨੂੰ ਆਮ ਵੇਚਦੇ ਨੇ, ਪਰ ਆਪਣਾ ਇੰਨਾ ਰੇਟ ਨਹੀਂ ਹੁੰਦਾ ਮੇਰਾ ਵੀਰ। ਠੀਕ ਹੈ, ਕੁਆਲਿਟੀ ਤੁਹਾਡੇ ਸਾਹਮਣੇ ਆ ਜੀ, ਸਭ ਬੰਦਿਆਂ ਨੂੰ ਪਤਾ ਕਿਹੜੇ ਕਬੂਤਰਾਂ 'ਚ ਕਿਹੜੀ ਕੁਆਲਿਟੀ ਹੁੰਦੀ ਆ। ਠੀਕ ਆ, ਮੇਰੇ ਜਾਨਵਰ ਚੰਗੇ ਹੁੰਦੇ ਨੇ, ਮਾੜੇ ਹੁੰਦੇ ਨੇ, ਮੈਨੂੰ ਪਤਾ, ਜਾਂ ਜਿਹੜੇ ਬੰਦੇ ਸਾਨੂੰ ਪਿਆਰ ਕਰਦੇ ਆ ਉਹਨਾਂ ਨੂੰ ਪਤਾ। ਬਾਕੀ ਤੁਹਾਨੂੰ ਪਤਾ ਸੱਜਣੋ, ਜਿਹੜੇ ਬੰਦੇ ਲੱਗਦੇ ਆ ਤਾਂ ਉਹਨਾਂ ਦੇ ਲਈ ਇਹ ਕਬੂਤਰ ਕੁਛ ਨਹੀਂ, ਆਹੀ ਕਬੂਤਰ ਉਹਨਾਂ ਦੇ ਕੋਲੇ ਹੋਣ ਤਾਂ 1000 ਵਾਲੇ ਬਣ ਜਾਂਦੇ, ਸਾਡੇ ਕੋਲੇ ਲੁੱਟਰ। ਗੱਲ ਹੀ ਕੋਈ ਨਹੀਂ ਮੇਰਾ ਵੀਰ, ਸਾਡੇ ਇਹੋ ਜਿਹੇ ਕਬੂਤਰ ਲੁੱਟਰ ਹੀ ਸਹੀ ਆ ਮੇਰਾ ਭਰਾ। ਠੀਕ ਹੈ, ਚੈੱਕ ਕਰੋ ਕੁਆਲਿਟੀ ਮੇਰਾ ਵੀਰ, ਤੇ ਮੇਰਾ ਭਰਾ ਕਮੈਂਟ ਕਰਕੇ ਤੁਸੀਂ ਅੱਜ ਲਾਜ਼ਮੀ ਦੱਸਣਾ ਆ ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ ਵਾਲਾ ਆਪਣਾ ਇਹ ਵੱਡਾ ਜੋੜਾ। ਦਰਸ਼ਕੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, 3 ਦਿਨ ਹੋ ਗਏ ਸੀ ਲਗਾਤਾਰ ਮੇਰਾ ਭਰਾ 3-4 ਦਿਨ ਤੋਂ ਬਾਰਿਸ਼ ਹੋ ਰਹੀ ਸੀ ਵੀਰੇ। ਇਹਨਾਂ ਦਿਨਾਂ ਦੇ ਵਿੱਚ ਆਪਣਾ, ਆਪਣੇ ਪਰਿਵਾਰ ਦਾ, ਆਪਣੇ ਜਾਨਵਰਾਂ ਦਾ ਮੇਰਾ ਭਰਾ ਤੁਸੀਂ ਖਾਸ ਤੌਰ ਤੇ ਖਿਆਲ ਰੱਖਿਆ ਕਰੋ ਮੇਰਾ ਵੀਰ। ਠੀਕ ਹੈ ਜੀ, ਖੁੱਡੇ ਖਾਡੇ ਆਪਣੇ ਸੁੱਕੇ ਰੱਖੋ ਤੇ ਮੇਰਾ ਭਰਾ ਘਰ ਦੇ ਵਿੱਚ ਵੀ ਬੰਦਾ ਆਰਾਮ ਨਾਲ ਤੁਰੇ ਫਿਰੇ, ਕਿਉਂਕਿ ਤੁਹਾਨੂੰ ਪਤਾ ਜੀ ਚਾਰੇ ਪਾਸੇ ਗਿੱਲਾ ਗਿੱਲਾ ਹੁੰਦਾ ਹਨਾ, ਸਲਾਬ ਹੁੰਦੀ ਮੇਰਾ ਭਰਾ, ਤੇ ਆਪਣਾ ਮੇਰਾ ਭਰਾ ਬਚਾਅ ਕਰਕੇ ਹੀ ਬੰਦਾ ਚੱਲੇ। ਠੀਕ ਹੈ ਜੀ, ਕਿਉਂਕਿ ਸੱਜਣੋ ਜ਼ਿੰਦਗੀ ਛੋਟੀ ਜਿਹੀ ਆ ਹਨਾ, ਜ਼ਿੰਦਗੀ ਆ ਤਾਂ ਮੇਰਾ ਭਰਾ ਸਭ ਆਪਣਾ ਸਭ ਕੁਛ ਹੀ ਆ ਜੀ। ਸੋ ਠੀਕ ਹੈ ਮੇਰਾ ਵੀਰ। ਹਾਂਜੀ ਵੀ ਦਰਸ਼ਕੋ, ਇਹ ਕਰੋ ਚੈੱਕ ਜੀ ਆਪਣੇ ਸਾਹਣ ਦੀ ਕੁਆਲਿਟੀ ਦੇਖੋ ਜੀ, ਪਿੰਜਰੇ ਦੇ ਵਿੱਚ ਪਾਉਂਦਾ ਸੀ ਕਬੂਤਰ ਪੂਰੇ ਖੜਕਾ ਕੇ। ਚੈੱਕ ਕਰੋ ਮੇਰਾ ਵੀਰ ਕੁਆਲਿਟੀ pure ਬਾਈ ਜੀ, 1000 ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ, ਸ਼ਕਲ ਅਕਲ ਕੱਦ ਕਾਠ ਬਾਈ ਜੀ ਤੁਹਾਡੀ ਸਕਰੀਨ ਦੇ ਸਾਹਮਣੇ ਆ। ਠੀਕ ਹੈ, ਜਾਨਵਰ ਦੀ ਖੜਨੀ ਪਲੱਸ ਵੀਰੇ ਜਾਨਵਰ ਦਾ ਬਾਡੀ ਸਟਰਕਚਰ, ਜਾਨਵਰ ਦੀ ਗੁੜਕਣੀ ਤੁਸੀਂ ਬਕਾਇਦਾ ਚੈੱਕ ਕਰ ਹੀ ਲਿੱਤੀ ਆ। ਠੀਕ ਹੈ, ਤੇ ਆਹ ਮੇਰਾ ਭਰਾ ਜਾਨਵਰ ਆਪਣੇ ਦਾ ਅੱਗਿਓਂ ਫਰੰਟ। ਸੱਜਣੋ, ਅੱਜ ਟਾਈਮ ਨਾਲ ਫੋਨ ਲਾ ਲਿਓ ਮੇਰਾ ਵੀਰ, ਇਹੋ ਜੀ ਚੀਜ਼ ਇਸ ਰੇਟ ਦੇ ਵਿੱਚ ਖੜਨੀ ਨਹੀਂ ਮੇਰਾ ਵੀਰ, ਠੀਕ ਹੈ। ਮੌਕੇ ਦਾ ਮੇਰਾ ਭਰਾ ਫਾਇਦਾ ਚੁੱਕਦੇ ਹੋਏ ਚੰਗਾ ਜੋੜਾ ਆਪਣੇ ਘਰ ਤੁਸੀਂ ਮੰਗਵਾਓ ਤੇ ਅਗਲੇ ਸਾਲ ਦੇਖਿਓ ਮੇਰਾ ਵੀਰ, ਫੁੱਲ ਚੰਗਾ ਰਿਜ਼ਲਟ ਪਾਓ, ਜੇਕਰ ਤੁਹਾਨੂੰ ਚੰਗੀ ਸਾਂਭ ਚੰਗੀ ਸੰਭਾਲ ਦਾ ਮੇਰਾ ਵੀਰ ਪਤਾ ਆ ਤਾਂ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਹੈ ਜੀ, ਅੱਖ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ, ਠੀਕ ਹੈ ਜੀ। ਹਲਕੀ ਜੀ ਮੇਰਾ ਭਰਾ ਅਲਫ ਨੋਕ, ਠੀਕ ਹੈ, ਬਿਲਕੁਲ ਬਾਈ ਜੀ ਚਿੱਟੀਆਂ ਅੱਖਾਂ ਚੈੱਕ ਕਰ ਸਕਦੇ ਹੋ। ਅੱਖਾਂ ਦੀ ਕੁਆਲਿਟੀ, ਜਿਹੋ ਜੀ ਨੋਕ ਉਹੋ ਜੀਆਂ ਨੌਂਦਰਾਂ, ਉਹੋ ਜੀ ਮੇਰਾ ਭਰਾ ਪਲਕਾਂ ਦਾ ਆਪਣਾ ਇਹ ਵੱਡਾ ਕਬੂਤਰ ਆ ਜੀ। ਬਾਕੀ ਇਸ ਬੰਨੇ ਮੇਰਾ ਭਰਾ ਚੈੱਕ ਕਰੋ ਜੀ ਜਾਨਵਰ ਆਪਣਾ। ਦੇਖੋ ਕਬੂਤਰ ਆਪਣੇ ਦਾ ਕੱਦ ਕਾਠ, ਹੈਕ ਚੌੜੀ ਤੇ ਪਿੱਛੋਂ ਜਮਾ ਐਨ ਬੰਦ, ਪੂਰੀ ਫੁੱਲ ਗਰੰਟੀ ਵਾਲਾ ਮੇਰਾ ਵੀਰ ਜੋੜਾ, ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਤੁਸੀਂ WhatsApp ਉੱਤੇ ਮੈਸੇਜ ਕਰਕੇ ਇੱਕ ਵਾਰੀ ਪ੍ਰਾਈਸ ਕਨਫਰਮ ਕਰਿਆ ਕਰੋ ਮੇਰਾ ਵੀਰ। ਕੈਂਚੀ ਲੱਗਿਆ ਹੋਇਆ ਕਬੂਤਰਾ, ਜਮਾ ਪੋਸਟਾਂ ਹੀ ਕਰਨੀਆਂ। ਰਹੀ ਗੱਲ ਪੂੰਝੇ ਦੀ, ਉਹ ਤੁਹਾਡੇ ਸਾਹਮਣੇ ਆ ਜੀ। ਦੇਖੋ ਆਹ ਹੁੰਦੀ ਬਲੱਡ ਲਾਈਨ। ਤੇ ਆਹ ਦਰਸ਼ਕੋ ਜਾਨਵਰ ਆਪਣੇ ਦੇ ਪੈਰ ਜੀ, ਬਿਲਕੁਲ ਲਾਲ ਸੁਰਖ ਪੈਰ, ਬੰਦ ਜੋੜ, ਪੈਰ ਦੇ ਵਿੱਚ ਹਲਕੇ ਹਲਕੇ ਜਿਹੇ ਡੱਕੇ ਨੇ ਆਪਣੇ ਕਬੂਤਰ ਦੇ। ਤੇ ਆਹ ਸੀਗਾ ਦਰਸ਼ਕੋ ਅੱਜ ਵਾਲਾ ਆਪਣਾ ਮੁਕੰਮਲ ਕਬੂਤਰ। ਤੇ ਆਓ ਵੀਰ, ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ ਤੇ ਤੁਸੀਂ ਵੀਡੀਓ ਵਿੱਚ ਮੇਰਾ ਵੀਰ ਬਣੇ ਰਹੋ। ਤਾਂ ਹਾਂਜੀ ਵੀ ਦਰਸ਼ਕ ਵੀਰੋ, ਆ ਕਰੋ ਦਰਸ਼ਨ ਜੀ ਤੁਸੀਂ ਆਪਣੀ ਕਬੂਤਰੀ ਦੇ ਮੇਰਾ ਭਰਾ, ਠੀਕ ਹੈ। ਕੱਦ ਕਾਠ ਸ਼ਕਲ ਅਕਲ ਬਾਈ ਜੀ ਤੁਹਾਡੀ ਸਕਰੀਨ ਦੇ ਸਾਹਮਣੇ, ਦੇਖੋ ਜੀ ਕਿੱਡਾ ਉੱਚਾ ਲੰਮਾ ਕੱਦ, ਚਿੱਟੀਆਂ ਅੱਖਾਂ ਮੇਰਾ ਭਰਾ, ਜਮਾ ਬੰਦ ਜੋੜ, ਪੋਟਾ ਚੌੜਾ, ਗੁਲਾਬੀ ਜੀ ਨੋਕ ਆ ਸੱਜਣੋ, ਗੁਲਾਬੀ ਜੀਆਂ ਪਲਕਾਂ, ਜਮਾ ਦੁੱਧ ਚਿੱਟੀਆਂ ਅੱਖਾਂ ਦੀ ਆਪਣੀ ਇਹ ਵੱਡੀ ਕਬੂਤਰੀ ਆ। ਪੈਰ ਦੇ ਵਿੱਚ ਸੱਜਣੋ ਇਹਦੇ ਪੱਕਾ ਛੱਲਾ ਪਾਇਆ, ਨਾਮ ਫੋਨ ਨੰਬਰ ਲੱਗਿਆ ਹੋਇਆ ਜੀ, ਠੀਕ ਹੈ। ਬਿਲਕੁਲ ਜਿਹਨੂੰ ਕਹਿੰਦੇ ਆ ਨਾ ਬੰਦ ਜੋੜ, ਠੀਕ ਹੈ। ਉਹ ਠਹਿਰ ਜਾ ਪੁੱਤ, ਠਹਿਰ ਜਾ, ਕਰਾ ਲੈਣ ਦੇ ਸ਼ੌਂਕ ਤੇਰਾ। ਆ ਲਓ ਜੀ, ਆ ਕਰੋ ਚੈੱਕ ਜੀ ਮਾਦੀ ਆਪਣੀ ਦੀ ਅੱਖ ਦੀ ਕੁਆਲਿਟੀ ਦੇਖੋ ਜੀ, ਬਿਲਕੁਲ ਚਿੱਟੀਆਂ ਕਲੇਜੀ ਅੱਖਾਂ ਦੀ ਆਪਣੀ ਇਹ ਮਾਦੀ ਆ ਮੇਰਾ ਵੀਰ, ਠੀਕ ਹੈ। ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਪੂਛ ਤਾਈਂ ਕਬੂਤਰੀ ਆਪਣੀ ਕੰਨੀਆਂ ਰੱਖਦੀ। ਤੇ ਆਹ ਮੇਰਾ ਭਰਾ ਦੂਜੀ ਸਾਈਡ ਦੀ ਅੱਖ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਦੇਖੋ ਜੀ, ਠੀਕ ਹੈ। ਬਾਕੀ ਇਸ ਬੰਨੇ ਮੇਰਾ ਵੀਰ ਮੁਕੰਮਲ ਆਪਣੀ ਕਬੂਤਰੀ ਚੈੱਕ ਕਰ ਲਓ, ਪੋਟਾ ਚੌੜਾ ਰੱਖਦੀ, ਪਿੱਛੋਂ ਜਮਾ ਐਨ ਬੰਦ। ਜੋੜੀ ਦੇ ਬੱਚੇ ਮੇਰਾ ਭਰਾ ਬਾਹਰਲੇ ਪਿੰਡਾਂ ਤੋਂ ਜਾਂਦੇ ਨਹੀਂ, ਇਸ ਗੱਲ ਦੀ ਆਪਣੀ ਗਾਰੰਟੀ ਹੈ ਮੇਰਾ ਵੀਰ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਦੀਆਂ ਕੰਨੀਆਂ ਚੈੱਕ ਕਰ ਲਓ, ਦੇਖੋ ਜੀ ਪਹਿਲੀਆਂ ਤਿੰਨ ਕੰਨੀਆਂ ਬਿਲਕੁਲ ਬਰਾਬਰ ਆ ਮੇਰਾ ਭਰਾ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ, ਆਹ ਚੀਜ਼ ਵੇਖ ਲਓ, ਤੁਹਾਨੂੰ ਹੋਰ ਕੁਝ ਵੇਖਣ ਦੀ ਲੋੜ ਹੀ ਨਹੀਂ ਮੇਰਾ ਵੀਰ, ਠੀਕ ਹੈ। ਬਾਕੀ ਆਹ ਬਾਈ ਜੀ ਮਾਦੀ ਆਪਣੀ ਦੀ ਪੂਛ ਲਓ ਜੀ। ਸਾਨੂੰ ਵੀਰੇ ਅੰਗੂਠੇ ਲਾ ਕੇ ਨਹੀਂ ਪੂਛ ਵਿਖਾਉਣੀ ਆਉਂਦੀ, ਅੰਗੂਠੇ ਸਾਈਡ ਤੇ ਰੱਖ ਕੇ ਮੇਰਾ ਭਰਾ ਪੂਛ ਆਪਾਂ ਵਿਖਾਈ ਦੀ ਆ, ਠੀਕ ਹੈ। ਠਹਿਰ ਜਾ, ਠਹਿਰ ਜਾ। ਦੇਖੋ ਜੀ ਕਬੂਤਰੀ ਬਹੁਤ ਜ਼ਿਆਦਾ ਚੀੜੀ ਆ ਮੇਰਾ ਵੀਰ। ਬਾਕੀ ਇਸ ਬੰਨੇ ਦੀਆਂ ਕੰਨੀਆਂ ਵੀ ਚੈੱਕ ਕਰ ਸਕਦੇ ਹੋ, ਦੇਖੋ ਜੀ ਬਿਲਕੁਲ ਬਰਾਬਰ ਕੰਨੀਆਂ ਨੇ, ਇਹ ਨਹੀਂ ਮੈਂ ਕਿਤੋਂ ਦੂਜੇ ਪਾਸਿਓਂ ਫੜੀਆਂ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਆ, ਪੈਰਾਂ ਦੀ ਮੇਰਾ ਵੀਰ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਠੀਕ ਹੈ। ਲਾਲ ਸੁਰਖ ਪੈਰ ਨੇ, ਪੈਰ ਦੇ ਵਿੱਚ ਮੇਰਾ ਵੀਰ ਦੇ ਪੱਕਾ ਛੱਲਾ ਲੱਗਿਆ ਹੋਇਆ, ਚੈੱਕ ਕਰ ਸਕਦੇ ਹੋ, ਕੋਈ ਕੱਟਿਆ ਨਹੀਂ, ਕੋਈ ਕੁਛ ਨਹੀਂ, ਬੰਦ ਜੋੜਾਂ ਦੀ ਆਪਣੀ ਇਹ ਮਦੀਨ ਆ, ਠੀਕ ਹੈ ਜੀ। ਤੇ ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ।
ਹਾਂਜੀ ਵੀ ਦਰਸ਼ਕੋ, ਆ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਦੀ ਤੁਸੀਂ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਦੇਖੋ ਜੀ ਜੋੜੇ ਦਾ ਕੱਦ ਕਾਠ, ਸ਼ਕਲ ਅਕਲ ਤੇ ਬਾਈ ਜੀ ਰੰਗ ਰੂਪ। ਜੋੜਾ ਐਸਾ ਨਾਯਾਬ ਜੋੜਾ ਨਾ ਮੇਰਾ ਵੀਰ, ਬੱਚੇ ਇਸ ਜੋੜੀ ਦੇ ਵੀਰੇ ਕਲੀਆਂ ਦੇ ਬੱਚੇ ਵੱਡੇ ਕਬੂਤਰਾਂ ਨੂੰ ਮਾਤ ਪਾਉਂਦੇ ਨੇ ਕਿ ਆ ਬਈ ਸਾਡੇ ਨਾਲ ਆ ਕੇ ਆਊਟ। ਠੀਕ ਹੈ, ਬਾਕੀ ਜਿਹੜੇ ਸੱਜਣ ਆਪਣੇ ਸ਼ਿਕਾਰੀ ਆ, ਉਹਨਾਂ ਮੇਰੇ ਭਰਾਵਾਂ ਨੇ ਵੇਖ ਕੇ ਸਮਝ ਜਾਣਾ ਹਾਂ ਬਈ ਜੋੜੇ ਦੇ ਵਿੱਚ ਕੀ ਗੱਲਬਾਤ ਤੇ ਕੀ ਖਾਸੀਅਤ ਹੈਗੀ ਆ। ਠੀਕ ਹੈ ਵੀਰੇ, ਜੇ ਬੋਲੀ ਦਾ ਆ ਤਾਂ ਕਬੂਤਰਾਂ ਵਿੱਚ ਵੀ ਕੁਆਲਿਟੀ ਝਲਕਦੀ ਆ। ਸਾਡੇ ਜਾਨਵਰ ਆਪ ਬੋਲ ਕੇ ਦੱਸਦੇ ਨੇ ਪਿੰਜਰੇ ਦੇ ਵਿੱਚ ਖੜੇ ਵੇ ਕਿ ਹਾਂ ਪਤੰਦਰੋ, ਸਾਡੇ ਵੱਲ ਵੀ ਕਰਾਂ ਝਾਤੀ ਮਾਰ ਲਓ, ਸਾਡੇ ਵਿੱਚ ਵੀ ਕੁਛ ਹੈਗਾ ਆ। ਠੀਕ ਹੈ, ਬਾਕੀ ਚਲੋ ਮੇਰੇ ਨਾਲੋਂ ਵੱਧ ਸਿਆਣੇ ਮੇਰਾ ਭਰਾ ਤੁਸੀਂ ਹੋ, ਇੱਕ ਤੋਂ ਇੱਕ ਸਿਆਣੀ ਦੁਨੀਆ ਬੈਠੀ ਮੇਰਾ ਵੀਰ। ਕੋਈ ਬੰਦਾ ਪੈਸੇ ਲਾਉਂਦਾ ਆ ਕੁਛ ਦੇਖ ਕੇ ਪਰਖ ਕੇ ਲਾਉਂਦਾ, ਨਹੀਂ ਤਾਂ ਅੱਜ ਕੱਲ੍ਹ ਮੇਰਾ ਭਰਾ ਇੰਨਾ ਬੇਵਕੂਫ ਕੋਈ ਇੰਨਾ ਅਣਜਾਣ ਬੰਦਾ ਨਹੀਂਗਾ, ਠੀਕ ਹੈ, ਕਿ ਜਿਹਨੂੰ ਜਾਨਵਰ ਬਾਰੇ ਪਰਖ ਨਾ ਹੋਵੇ ਤੇ ਅਗਲਾ ਐਵੇਂ ਰੇਟ ਭਰ ਦਿੰਦਾ ਆ। ਠੀਕ ਹੈ ਜੀ। ਸੋ ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ ਬਾਈ ਜੀ। ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਨਵੇਂ ਜਾਨਵਰ ਕੇ ਵੇਚ ਕੇ ਬੰਦਿਆਂ ਦੀ ਭੁੱਖ ਲੱਥੇ। ਠੀਕ ਹੈ ਜੀ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।